ਉਹਨਾਂ ਮੋਟੇ دماغ ਦੇ ਉਹਨਾਂ ਨੂੰ ਬੋਲਣ ਤੇ ਤਗੀਬ ਨੇ ਤਰੀਬ ਨਹੀਂ ਹੈ ਤੇਰਬਾ ਨਹੀਂ ਬੋਲਣ ਦਾ ਮਾਨ ਤਾਨ ਕਰਨ ਦਾ ਪਤਾ ਨਹੀਂ ਉਹਨੂੰ ਐਵੇਂ ਆਟੋਬੌਡੀ ਬੋਲੀ ਜਾਂਦੀ ਹੈ ਐ ਨਹੀਂ ਪਤਾ ਵੀ ਆਪ ਦੇ ਰੱਖਣਾ ਜਾਇਆ ਰੱਖਣਾ ਕਹਿੰਦੇ ਅੱਗੇ ਵੀ ਆਸ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੇ ਕਿ ਬੁੜੀਆਂ ਨੂੰ ਕੱਠੀਆਂ ਕਰ ਲੈਣ 100-100 ਰੁਪਏ ਪਿੱਛੇ ਤੇ ਬੁੜੀਆਂ ਕੋਈ 100-100 ਰੁਪਏ ਖੇਥੋਂ ਹੀ ਜਾਂਦੀਆਂ ਹਮ ਉਹਦੇ ਮੱਤਿਆਂ ਦੀ ਜਾਇਦਾਦ ਤਾਂ ਜਾਂਦੀਆਂ ਸੀ ਮੋਦੀ ਸਾਹਿਬ ਨੇ ਕਹਿੰਦੇ ਮੈਂ ਸਾਰਿਆਂ ਦੀ ਜਾਇਦਾਦਾਂ ਖੋਹਣਗੇ ਮੈਂ ਧਿਆਨ ਰੱਖੂਗਾ ਤੇ ਫਿਰ ਇਹੜਾ ਪੰਜਾਬੀ ਹੁੰਦਾ ਜਾ ਕੇ ਪੰਜਾਬ ਜਮਾਨ ਖਵਾ ਦਮਨ ਦੁਆੜੀ ਕਿ ਨਹੀਂ ਜਾਂਦਾ ਉਹ ਨਫਰਤ ਮੰਨਦੇ ਦਿਹਾੜੀ ਦੀ ਇਹ ਕਰਕੇ ਖਾਣਾ ਮਹਾਰਾਜ ਨੇ ਜਿਹੜੇ ਗੁਰੂ ਜੀ ਕਰਨ ਦਿੱਤੀ ਹੈ ਗੁਰੂ ਨਾਨਕ ਦੇਵ ਜੀ ਨੇ ਇਹ ਦੁਰਮਾਨੇ ਤੇ ਫਿਰ ਜਾਇਦਾਤਾ ਛੱਡੀਆਂ ਤੋਂ ਕਿਉਂ ਜਾਂਦੀਆਂ ਉਹ ਤਾਂ ਮਰਨਾ ਪੈੜਾ ਤੇ ਅਣਖ ਛੱਡਨੀ ਔਖੀ ਹੈ ਉਹਨਾਂ ਨੂੰ ਤੁਹਾਡੇ ਨਾਲੋਂ ਤਾਂ ਮਤਲਬ ਕੀ ਗੱਲ ਹੋਈ ਸੀ ਸਾਨੂੰ ਕਹਿੰਦੀ ਕਿ ਕਰਖਾਨੇ ਲਿਆਏ ਬੁੜੀਆਂ ਨੇ ਸੌ ਸੌ ਦੇ ਕਿ ਤੇਰਾ ਪੜਾ ਜਾ ਸੌ ਸੌ ਕਿੱਥੇ ਸੰਡੇਟਾ ਅਜਿਹਾ ਆਵੇ ਬੱਚਿਆਂ ਦੀ ਜਾਇਦਾਦ ਉੱਤੇ ਖਤਰੇ ਵੇਸਣ ਵੀ ਜੇ ਦਾ ਸਾਡਾ ਜਾਇਦਾਦ ਤਾਂ ਹੀ ਖੋਲਣਾ ਫਿਰ ਸਾਨੂੰ ਮੰਗ ਰਿਹਾਉਣ ਵਾਲੇ ਬੱਚੇ ਕੀ ਆਖਣ ਕਿ ਤੁਸੀਂ ਮਰੇ ਸਤ ਤੁਸੀਂ ਰੋਕੇ ਨਾ ਤੁਸੀਂ ਤਾਂ ਮਰ ਜਾਂਦੇ ਫਿਰ ਪਈ ਇਹ ਤਾਂ ਮਰਨ ਗਏ ਸਾਂ ਤੇ ਵੀ ਜਾਇਦਾਦਾਂ ਨਹੀਂ ਛੱਡਣਗੇ ਤੇ ਮਰ ਜਾਣਗੇ ਜਿਹਾਂ ਦੇ ਵੇਲੇ ਮਾਰਦੇ ਖੋਲ ਖੋੜੇ ਪਰ ਆਪਦਾ ਸਿੱਦਕ ਨਹੀਂ ਹਾਰਾਂਗੇ ਆਪਦਾ ਸਿਰ ਜਾਵੇ ਤੇ ਜਾਵੇ ਤੇ ਸਾਡਾ ਸਿੱਕੀ ਸਦਕ ਨਾ ਜਾਵੇ ਇਸ ਤੇ ਪਾਈ ਵੀ ਪੰਜਾਬੀ ਰੋਕ ਬੁਝਲੇ ਪਰ ਜਿਹੜੇ ਸਿੱਖਨ ਗੁਰੂ ਦੇ ਉਹ ਤਾਂ ਆਪਦੇ ਤਕਤੀਆਂ ਦਾ ਵਾ ਕੇ ਵਾ ਕੇ ਗਏ ਬੱਚੇ ਨੀਆਂ ਚ ਨਾਲੇ ਖਰੋਤਾ ਆਪਦੇ ਆ ਗਏ ਜਿਹੜੀ ਕਰਨੀ ਉਹ ਉਮੀ ਉਹ ਉਮੀ ਉਹਨਾਂ ਨੇ ਪਗਾਤੀਆਂ ਤੇ ਉਮੀ ਹੋਣੀ ਆ ਤੇ ਘਰ ਆਸਾਨ ਵੀ ਉਮੀ ਪਗਾਉਂਦੇ ਹਾਂ ਬਾਕੀ ਤੁਸੀਂ ਕੇਸ ਵੀ ਕੀਤਾ ਸੀ ਉਹਦੇ ਤੇ ਕੋਈ ਮਾਨਾ ਨਹੀਂ ਲੱਗਾ ਕੇਸ ਵੀ ਕੀਤਾ ਸੀ ਰਖਲਾ ਵੀ ਵੀ ਆਪਣੀ ਤਾਂ ਰਖਲਾ ਵੀ ਜਦੋਂ ਮਿੰਦ ਕਰਦੀ ਸੀ ਸਾਰਾ ਭੈਣ ਭਈਆ ਦਾ ਸੀ ਤੂੰ ਕਰ ਤੇਰੇ ਉੱਥੇ ਵਾਸਤੇ ਗਾਇਲ ਟਕਣ ਦੂਸਣੇ ਸੀ ਕਿਉਂ ਕਰਨੀ ਸੀ ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ ਫੈਸਲਾ ਇਹ ਤਰੀਕਾ ਬਈ ਜਾਂਦੀਆਂ ਹੁਣ ਰਖਲਾ ਵੀ ਬੰਦੇ ਕਹੀਦੀ ਵਾਰੋਂ ਉੱਥੋਂ ਰਖਲਾ ਵੀ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ ਤੇ ਵਕੀਲਾ ਦਾ ਮੈਨੇ ਝੋਣ ਦਾ ਕਿ ਵਕੀਲ ਹੋਰ ਕਰ ਲੈਣਗੇ ਮੈਂ ਤਾਂ ਝਗਣਾ ਹੀ ਪਾਇਆ। ਤੁਮਾ માતાਓ ਨੇ ਜਿਹੜਾ ਥੱਪੜ ਮਾਰਿਆ ਆਪਣੇ ਪਿਆਰ ਦੀ ਕੁੜੀ ਸੀਗੀ। ਤੁਸੀਂ ਉਸ ਬਾਰੇ ਕੀ ਕਹਦੇ ਹੋ? ਉਹਨੂੰ ਡਿਸਮਿਸ ਵੀ ਕਰਤਾ ਹੈ ਕੀ ਕਹਿੰਦੇ? ਕਿ ਉਹਨੂੰ ਡਿਸਮਿਸ ਕਿਉਂ ਕਰਨੀ ਸੋ ਤਾਂ ਬਾਦਰੀ ਕਰੀ ਤਾਂ ਪੜੀ ਮਾਰੀ ਸੀ ਜੀ ਨਹੀਂ ਇੰਨਾ ਗਰਮ ਕਰਿਆ। ਹਰੇਕ ਮਰਨ ਦਾ ਡਰਾਂ ਨੇ ਪਰਵਾਹ ਹੀ ਨਹੀਂ ਕੀਤੀ। ਉਹ ਤਾਂ ਗੁਰੂ ਬਰਾਬਰ ਖੜਾ ਸੀ ਹੋਸ਼ਾ ਦੇ ਕੇ ਮੌਰੋ ਥਾਪੜਾ ਦੇ ਕੇ ਲੱਪੜੋ ਸੀ ਪ੍ਰਮਾਤਮਾ ਨੇ ਮਰਵਾਇਆ ਸੀ ਨਹੀਂ। ਉਹ ਦਸੰਗੇਸ਼ ਪਿਤਾ ਨੇ ਉਹਨੂੰ ਡਲੌੜੀ ਦਿੱਤੀ ਹੈ। ਨਹੀਂ ਉਹਨੂੰ ਤਾਂ ਇਹ ਜਿਹਾ ਪਤਾ ਨਹੀਂ ਸੀ ਇਹ ਲੱਪੜ ਮਾਰਨਾ। ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ ਹੈ। ਕਿਆ ਪਾ ਕਿੰਨੇ ਜਣੇ ਹੁੰਨੀਆਂ ਜੇ ਕਰਸਾਨ ਸੀ ਕਿੰਨਿਆਂ ਦਾਸਰਾ ਸੀ ਉਹ ਤਾਂ ਚਰੀ ਕੇਲੀ ਸੀ ਉਹਨਾਂ ਮਾਰਾਇ ਨੇ ਸਿੱਖ ਰਿਤੀਆ ਤੇ ਕੰਗਣੋਂ ਸਭ ਕੋ ਸਹਾ ਸਿਆਣੀ ਬਣ ਜਾ ਉਹ ਮੋਟੀ ਬੱਦੜੀ ਐ ਛੋਟੀ ਮੱਤ ਵਾਲੀ ਦੇਵੇ ਤਾਂ ਚੰਗੇ ਕੰਮ ਨਾ ਕਰਾਵੇ ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਤੇ ਜਾਇਦਾ ਕਾਰਾ ਹੁੰਨੀਆਂ ਸੀ ਤੇ ਕਿਤੇ ਲਾਂਟਾ ਪੈਂਦੀਆਂ ਕਿ ਸਵਾ ਦੇ ਠਿਕਰੇ ਦੇ ਸੱਤ ਪੈਂਦੇ ਨੇ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਐ ਇਹ ਚੰਗਾ ਨਹੀਂ ਮੈਨਾਂ ਨੇ ਚੰਗਾ ਦਾ ਤਾਂ ਉਹ ਕਰਿਆ ਦਾ ਕੀ ਬਾਦ ਇਹ ਕਿ ਜਾਨ ਛੜਾ ਜਿਆ ਵੀ ਲੋਕਾਂ ਦੇ ਮੱਥੇ ਕਿਵੇਂ ਲੱਗਦੀ ਏ ਗਰਤ ਬੁਢੀ ਏ ਕਿ ਕੁੜੀ ਏ ਉਹਨੂੰ ਬੋਲਣ ਦਾ ਤਰੀਕਾ ਨਹੀਂ ਜਿੱਡਾ ਵੱਡਾ ਬੰਦਾ ਹੋ ਸਿਆਣਾ ਹੋ ਪੜਿਆ ਲਿਖਿਆ ਉਹ ਚ ਬਹੁਤ ਨਿਮਤੀ ਨਿਮਰਤਾ ਹੁੰਦੀ ਏ ਇਹ ਤਾਂ ਵਿਚਾਰੀ ਹਕਾਰ ਦੀ ਭਰੀ ਪਈ ਐ ਇੰਨਾ ਹਕਾਰ ਨਾ ਕਰੇ ਕੰਮ ਪਾਣਗੇ ਗਰੀਬਾਂ ਤਾਂ ਹੀ ਧਰਦਾ ਗਵਾਨ ਨਾ ਕਹੀਂ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਤੇ ਉਹਨਾਂ ਦੀ ਵਿਹਾਰ ਵੀ ਕਰਦੀ ਏ ਤੇ ਉਹ ਕੱਲੀ ਕਿ ਫਿਰ ਵੱਡੀ ਨਹੀਂ ਹੋਣੀ ਕਿਉਂ ਕਿਸਾਨਾਂ ਦੇ ਨਾਂ ਰੜ ਕੇ ਵੱਡੀ ਹੋਊ ਪਰ ਨਹੀਂ ਬਣਦੀ ਤਾਂ ਔਖੀ ਹੋਊਗੀ ਇਹ ਕਰਸਾਨ ਤਬ ਚਾਰੇ ਸਜਾ ਪਾਈ ਜਾਂਦੇ ਭੁੱਖੇ ਚ ਬੈਠੇ ਕੇ ਰੱਬ ਉਹਨਾਂ ਦੀ ਸੁਣੂਗਾ ਉਹਨਾਂ ਦੀ ਸੁਣੂਗਾ ਪਰ ਉਹ ਗਲੀ ਉਹ ਤੇ ਕੋਈ ਲੱਪੜ ਮਾਰਿਆ ਤਾਂ ਨਿਸ਼ਾਨੀ ਦਿੱਤੀ ਤੇ ਪੰਜ ਸੱਤ ਮਾਰਦੇ ਪੰਜ ਸੱਤ ਮਾਰੀ ਵੀ ਉਹ ਜੇ ਟੱਕ ਮਾਰਿਆ ਵੀ ਉਹ ਜੇ ਜਦੋਂ ਬੰਦੇ ਨੂੰ ਪ੍ਰਕਾਰਾਂ ਹੀ ਪੈ ਜਾਣ ਤੇ ਉਹ ਬੰਦਾ ਆਪਨੇ ਫਿਰ ਨਾ ਕੱਚਾ ਹੋ ਗਿਆ ਸ਼ਰਮ ਨਹੀਂਦਾ ਸ਼ਰਮੰਦਾ ਨਹੀਂ ਹੁੰਦਾ ਪਈ ਹੋਏ ਜੇ ਕੰਮ ਕਰ ਗਏ ਇਹ ਜੇ ਕੰਮ ਨਾ ਕਰੇ ਬਣੀ ਸੀ ਐਮਪੀ ਇਹ ਸਿਆਣੇ ਕੰਮ ਕਰਨੀ ਸੀ ਦੁਨੀਆ ਦੀ ਬੜਾਈ ਰਹਿਣੀ ਸੀ ਕਿ ਨਿੰਦਾ ਕਰਉਂਦੀ ਰਹਿੰਦੀ ਪੰਜਾਬ ਚ ਅਤਵਾ ਜਾਂ ਕੋਈ ਅਤਵਾ ਨਹੀਂ ਅਤਵਾ ਵੀ ਦਾ ਕੋਈ ਨਹੀਂ ਪਾਈ ਕਿਸਾਨ ਉਹ ਗੇਰਾ ਪੂਰਾ ਕਰ ਲੈ ਕਮਾਈ ਕਰਕੇ ਖਾਂਦੇ ਜਨਤੰਤ ਪਾਲਣਾ ਕਰਦੇ ਕੋਈ ਫਾਈ ਕਿਸਾਨ ਮਾਰੇ ਨਹੀਂ ਜੇ ਕਿਸਾਨ ਨਾ ਹੋਣ ਤੇ ਕੋਈ ਰਾਜੇ ਬੈਠਾ ਜਿਹੜੇ ਕੁਰਸੀਆਂ ਗੱਦੀਆਂ ਤੇ ਉੱਥੇ ਉਹ ਥੋੜਾ ਹੀ ਕੋਈ ਬਣਾ ਦੇ ਉਹਨਾਂ ਨੇ ਖੰਦਾ ਕਿਸਾਨਾਂ ਦਾ ਕਮਾਇਆ ਖਾਂਦੇ ਆ ਉਹਦਾ ਲੋਹੇ ਦੀਆਂ ਪੈ ਨਹੀਂ ਬੈਠੇ ਆਪ ਦੇ ਪਰਤੂਨਾ ਵੀ ਸਾਡੇ ਗੋਲਣ ਲੱਗਦੇ ਖਰਸਾਂ ਪੈਰ ਨੰਗੇ ਘੜੇ ਫਿਰਦੇ ਐ ਤੇ ਉਹਨਾਂ ਨੂੰ ਕਿਸੇ ਛੱਪ ਦਾ ਸੁਖੀ ਤੇ ਬਿਜਲੀ ਤਾਂ ਹੁੰਦਾਰੀ ਨਹੀਂ ਕੋਈ ਉਹ ਤਾਂ ਬੇਫਰਵਾਹ ਫਿਰਦਾ ਰਹਿੰਦਾ ਐ ਤੇ ਅਸੀਂ ਹੁਣ ਪੰਜਾ